ਸਤਿਗੁਰ ਪਾਤਸ਼ਾਹ ਅੱਜ ਦੇ ਇਹਨਾਂ ਪਾਵਨ ਸ਼ਬਦਾਂ ਦੇ ਅੰਦਰ ਸੁਹਾਗਣ ਇਸਤਰੀ ਜੋ ਆਪਣੇ ਪਤੀ ਦੇ ਨਾਲ ਰਹਿੰਦੀ ਹੈ, ਉਹਦੇ ਗੁਣਾਂ ਨੂੰ ਦੱਸਦੀ ਹੈ, ਉਹਦੇ ਪੇਸ਼ੇ ਨੂੰ ਦੱਸਦੀ ਹੈ, ਉਹ ਕਰਦਾ ਕੀ ਹੈ। ਕਿਉਂਕਿ ਸਮਾਜ ਦੇ ਵਿੱਚ ਸਫਲ ਅਸੀਂ ਉਹਨੂੰ ਮੰਨਦੇ ਹਾਂ, ਉਹਨੂੰ ਗਿਣਦੇ ਹਾਂ ਜਿਹਦੇ ਕੋਲ ਬਹੁਤ ਧਨ ਹੋਏ, ਜਿਹਦੇ ਕੋਲ ਬਹੁਤ ਪੈਸਾ ਹੋਵੇ, ਵੱਡੀ ਕਾਰ, ਵੱਡੀ ਕੋਠੀ, ਵੱਡਾ ਧਨ। ਅੱਜ ਦੇ ਸਮੇਂ ਦੇ ਅੰਦਰ ਜਦੋਂ ਕੋਈ ਰਿਸ਼ਤਾ ਕਰਦਾ ਹੈ ਨਾ ਕਿਸੇ ਬੱਚੀ ਦਾ, ਕਹਿੰਦਾ ਫਲਾਣਾ ਇਨਸਾਨ ਵੱਡਾ ਬਿਜ਼ਨਸਮੈਨ ਹੈ, ਵੱਡਾ ਵਪਾਰੀ ਹੈ, ਮਲਟੀਨੈਸ਼ਨਲ ਜਿਹੜੀਆਂ ਕੰਪਨੀਆਂ ਨੇ ਉਹਦੇ 'ਚ ਉਹਦਾ ਕੰਮ ਹੈ, ਵੱਡੀ ਨੌਕਰੀ ਉੱਤੇ ਲੱਗਿਆ ਹੈ, ਰੁਜ਼ਗਾਰ ਹੈ ਜ਼ਿੰਦਗੀ ਦਾ, ਇਹ ਹੋਣਾ ਜ਼ਰੂਰੀ ਹੈ। ਕਿਉਂਕਿ ਜਿਸ ਦਿਨ ਮੈਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ ਦੀ ਵਿਚਾਰ ਕਰ ਰਿਹਾ ਸੀ ਨਾ, ਪਾਤਸ਼ਾਹ ਦੀ ਜ਼ਿੰਦਗੀ ਦੇ ਵਿੱਚੋਂ, ਜੀਵਨ ਦੇ ਵਿੱਚੋਂ ਬੜੀਆਂ ਅਹਿਮ ਘਟਨਾਵਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਪਿਤਾ ਜੀ ਮਹਿਤਾ ਕਲਿਆਣ ਦਾਸ ਜੇਕਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਪਸ਼ੂ ਚਰਾਉਣ ਦੇ ਕਾਰਜ ਵਿੱਚ ਲਗਾਉਂਦੇ ਨੇ ਨਾ, ਉਹਦਾ ਕਾਰਨ ਇਹ ਹੈ ਕਿ ਜ਼ਿੰਮੇਵਾਰ ਬਣਾਉਣਾ। ਕਿਉਂਕਿ ਉਹਨਾਂ ਸਮਿਆਂ ਦੇ ਅੰਦਰ ਖੇਤੀਬਾੜੀ ਕਰਨੀ, ਫਸਲ ਬੀਜਣੀ, ਪਸ਼ੂਆਂ ਨੂੰ ਪਾਲਣਾ, ਦੁੱਧ ਵੇਚਣਾ, ਘਿਓ ਵੇਚਣਾ, ਇਹ ਆਮ ਜਿਹੜੇ ਸਨ ਕਿੱਤੇ ਸਨ ਜੋ ਕਿਰਤ ਦੇ ਨਾਲ ਬਿਲਕੁਲ ਜੁੜੇ ਹੋਏ ਸਨ। ਬਚਪਨ ਦੇ ਵਿੱਚ, ਛੋਟੀ ਉਮਰ ਦੇ ਵਿੱਚ ਡੰਗਰ ਚਾਰਨ ਵਾਸਤੇ ਭੇਜ ਦੇਣਾ, ਇਹ ਜ਼ਿੰਮੇਵਾਰੀ ਦਾ ਇੱਕ ਪਹਿਲਾ ਪੜਾਅ ਸੀ। ਉਸ ਤੋਂ ਬਾਅਦ ਪਾਤਸ਼ਾਹ ਮਹਾਰਾਜ ਜਦੋਂ ਵੀਹ ਰੁਪਏ ਦੇ ਕੇ ਮਹਿਤਾ ਕਲਿਆਣ ਦਾਸ ਤੋਰਦੇ ਨੇ ਵਪਾਰ ਕਰਨ ਵਾਸਤੇ, ਉਹਦੇ ਪਿੱਛੇ ਵੀ ਇਹੀ ਕਾਰਨ ਸੀ, ਕੱਲ੍ਹ ਨੂੰ ਵਿਆਹੁਣਾ ਹੈ, ਕੱਲ੍ਹ ਨੂੰ ਜ਼ਿੰਮੇਵਾਰੀਆਂ ਵਧਣਗੀਆਂ ਪਰਿਵਾਰ ਦੀਆਂ, ਜ਼ਿੰਮੇਵਾਰੀ ਵਧਣ ਦੇ ਕਰਕੇ ਖਰਚੇ ਵਧਣਗੇ, ਉੱਥੇ ਵਪਾਰ ਦੇ ਕੰਮ ਦੇ ਵਿੱਚ ਲਗਾਇਆ ਗਿਆ। ਕਿਉਂਕਿ ਜਦੋਂ ਪੜ੍ਹਨ ਵਾਲੇ ਪਾਸੇ ਜਾਂਦੇ ਨੇ ਤੇ ਪੜ੍ਹਾਉਣ ਵਾਲਾ ਪਾਂਧਾ ਹੈ, ਉਹਦੇ ਨਾਲ ਜਦੋਂ ਵਿਚਾਰੀ ਟਕਰਾਅ ਪੈਦਾ ਹੁੰਦਾ ਹੈ, ਪੜ੍ਹਾਈ ਵੱਲੋਂ ਪਾਸਿਓਂ ਹਟਾ ਕੇ ਫਿਰ ਇਸ ਕੰਮ ਵੱਲ ਲਗਾਇਆ ਜਾਂਦਾ ਹੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪਿਤਾ ਪਿਤਾ ਪਟਵਾਰੀ ਸਨ ਤੇ ਮਨ ਦੇ ਵਿੱਚ ਇਹ ਸੁਣਾ ਕਿ ਮੈਂ ਪਟਵਾਰੀ ਹਾਂ, ਉੱਚੇ ਅਹੁਦੇ ਤੇ ਲੱਗਿਆ ਹੋਇਆ, ਕਿ ਸ਼ਾਇਦ ਇਹ ਸਰਕਾਰੀ ਨੌਕਰੀ ਜਿਹੜੀ ਉਸ ਸਮੇਂ ਦੀ ਉਸ ਘਰਾਣੇ ਦੇ ਵਿੱਚ ਜੇਕਰ ਇਹ ਨੌਕਰੀ ਦੇ ਉੱਤੇ ਲੱਗ ਜਾਏ ਤਾਂ ਵੀ ਸਫਲ ਜ਼ਿੰਦਗੀ ਦੇ ਅੰਦਰ ਪੜਾਅ ਜਿਹੜਾ ਉਹ ਤੈਅ ਹੋ ਸਕਦਾ ਹੈ। ਪਾਤਸ਼ਾਹ ਦੀ ਜਦੋਂ ਜ਼ਿੰਦਗੀ ਨੂੰ ਦੇਖੋਗੇ ਤੇ ਮਾਲਕ ਦੀ ਜ਼ਿੰਦਗੀ ਦੇ ਨਾਲ ਆਹ ਵੀ ਗੱਲਾਂ ਜ਼ਰੂਰ ਨਾਲ ਕੰਪੇਅਰ ਕਰਕੇ ਦੇਖਿਓ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਡਾਕਟਰ ਸਾਹਿਬ ਹੋਰਾਂ ਨੇ ਇੱਕ ਕਿਤਾਬ ਛਾਪੀ ਸੀ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਸਫ਼ਰ ਦੇ ਉੱਤੇ। ਕਿੰਨੇ ਮੀਲਾਂ ਦਾ ਸਫ਼ਰ, ਕਿੰਨੇ ਕਿਲੋਮੀਟਰਾਂ ਦਾ ਸਫ਼ਰ, ਕਿੰਨੇ ਮੀਲਾਂ ਦਾ ਸਫ਼ਰ, ਕਿੰਨੇ ਕਿੰਨੇ ਪੈਂਡੇ, ਕਿੰਨੇ ਕਿੰਨੇ ਸਮੇਂ ਦੇ ਅੰਦਰ, ਕਿੰਨੇ ਕਿੰਨੇ ਦਿਨਾਂ ਦੇ ਅੰਦਰ ਇਹ ਪੜਾਅ ਤੈਅ ਕੀਤਾ। ਅੱਜ ਸਾਡੇ ਸਾਹਮਣੇ ਸਾਖੀਆਂ ਪਾ ਦਿੱਤੀਆਂ ਗਈਆਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਅੱਖਾਂ ਮੀਟੀਆਂ, ਸੁਮੇਰ ਪਰਬਤ ਦੇ ਉੱਤੇ ਚਲੇ ਗਏ, ਭਾਈ ਮਰਦਾਨੇ ਨੂੰ ਨਾਲ ਲੈ ਕੇ ਚਲੇ ਗਏ, ਅੱਖਾਂ ਮੀਟੀਆਂ, ਅੱਖਾਂ ਨੇਤਰ ਬੰਦ ਕੀਤੇ, ਮਦੀਨੇ ਚਲੇ ਗਏ। ਇਸ ਤਰ੍ਹਾਂ ਨਹੀਂ। ਗੁਰੂ ਨਾਨਕ ਮਹਾਰਾਜ ਦੀ ਜ਼ਿੰਦਗੀ ਦੇ ਅੰਦਰ ਆਹ ਗੱਲਾਂ ਬੜੀਆਂ ਅਹਿਮ ਨੇ, ਜਿਨ੍ਹਾਂ ਦੇ ਉੱਤੇ ਰਿਸਰਚਰ ਜਿਹੜੇ ਨੇ ਸਰਚ ਕਰ ਰਹੇ ਨੇ। ਪਾਤਸ਼ਾਹ ਦੇ ਜੀਵਨ ਨੂੰ, ਪਾਤਸ਼ਾਹ ਦੀ ਅਹਿਮੀਅਤ ਨੂੰ, ਪਾਤਸ਼ਾਹ ਦੇ ਇਹ ਪੂਰੇ ਘਟਨਾਕ੍ਰਮ ਨੂੰ ਛੋਟਾ ਜਿਹਾ ਕਹਿ ਕੇ ਅਸੀਂ ਇਸ ਸਾਹਮਣੇ ਰੱਖ ਨਾ ਰੱਖੀਏ। ਸਫਲ ਇਨਸਾਨ ਪਾਤਸ਼ਾਹ ਦੀ ਜ਼ਿੰਦਗੀ ਦੇ ਵਿੱਚੋਂ ਇਹ ਘਟਨਾਵਾਂ ਤੁਹਾਨੂੰ ਮਿਲਣਗੀਆਂ। ਅੱਜ ਦੇ ਸਮੇਂ ਦੇ ਅੰਦਰ ਵੀ ਇਨਸਾਨ ਦੀ ਜ਼ਿੰਦਗੀ ਦਾ ਇੱਕ ਰੁਜ਼ਗਾਰ ਹੈ, ਸਫਲ ਹੋਏ, ਪਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਜਿਹੜਾ ਸਿਧਾਂਤ ਦਿੱਤਾ ਹੈ, ਕਿਰਤ ਕਰਨੀ ਤੇ ਕਿਰਤ ਧਰਮ ਦੀ ਕਰਨੀ। ਕਿਰਤ ਕਰਨੀ ਹੈ ਤੇ ਕਿਰਤ ਜਿਹੜੀ ਹੈ ਧਰਮ ਦੀ ਕਰਨੀ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ, ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਕਿਰਤ ਧਰਮ ਦੀ ਕਰਨੀ ਹੈ ਤੇ ਹੱਥੋਂ ਦੇ ਕੇ ਕਿਰਤ ਜਿਹੜੀ ਹੈ ਉਹਦਾ ਕੰਮ, ਉਹਦਾ ਕਾਰਜ, ਉਹਦੇ ਵੱਲੋਂ ਕਮਾਇਆ ਹੋਇਆ ਧਨ ਜਿਹੜਾ ਹੈ ਉਹ ਤੇਰੇ ਆਪਣੇ ਧਰਮ ਦੇ ਕਾਰਜਾਂ ਵਿੱਚ ਲੱਗੇ, ਪਾਤਸ਼ਾਹ ਕਹਿੰਦੇ ਉਹ ਸਫਲ ਹੈ। ਅੱਜ ਧੀਆਂ ਦੇ ਬੱਚਿਆਂ ਦਾ ਰਿਸ਼ਤਾ ਹੁੰਦਾ ਤੇ ਅਸੀਂ ਘਰ ਵੇਖ ਕੇ, ਘਰ ਘਾਟ ਵੇਖ ਕੇ, ਸੋਹਣਾ ਬਿਜ਼ਨਸ ਵੇਖ ਕੇ ਅਸੀਂ ਰਿਸ਼ਤੇ ਕਰ ਦਿੰਦੇ ਹਾਂ। ਪਰ ਜਦੋਂ ਗੁਣਾਂ ਵਾਲੇ ਪਾਸੇ ਦੇਖਿਆ ਜਾਂਦਾ, ਹੋ ਸਕਦਾ ਨਸ਼ਾ ਕਰਦਾ ਹੋਏ, ਹੋ ਸਕਦਾ ਹੈ ਕਿ ਉਹ ਜ਼ਿੰਦਗੀ ਦੇ ਅੰਦਰ ਐਸੇ ਔਗਣ ਹੋਣ ਜਿਨ੍ਹਾਂ ਦਾ ਸਾਨੂੰ ਲਏ ਗਏ ਫੈਸਲੇ ਸਾਰੀ ਜ਼ਿੰਦਗੀ ਦਾ ਪਛਤਾਵਾ ਦੇ ਜਾਣ। ਜਦੋਂ ਭਾਈ ਜੇਠੇ ਦਾ ਰਿਸ਼ਤਾ ਹੁੰਦਾ ਹੈ ਬੀਬੀ ਭਾਨੀ ਵੱਲ, ਇੱਕੋ ਗੱਲ ਕਹੀ ਜਾਂਦੀ, ਜੇਠੇ ਵਰਗਾ ਕੇਵਲ ਜੇਠਾ ਹੈ। ਪੂਰੇ ਸਿਰ ਦੇ ਉੱਤੇ ਰੱਖੀ ਹੋਈ ਟੋਕਰੀ ਨਹੀਂ ਵੇਖੀ ਜਾਂਦੀ, ਪਾਏ ਹੋਏ ਭਾਈ ਜੇਠੇ ਦੇ ਕੱਪੜੇ ਨਹੀਂ ਵੇਖੇ ਜਾਂਦੇ, ਭਾਈ ਜੇਠੇ ਦਾ ਪਿੱਛੋਂ ਪਰਿਵਾਰ ਦਾ ਪਿਛੋਕੜ ਨਹੀਂ ਦੇਖਿਆ ਜਾਂਦਾ, ਮਾਂ ਨਹੀਂ ਹੈ, ਪਿਤਾ ਨਹੀਂ ਹੈ, ਦਾਦਾ ਨਹੀਂ ਹੈ, ਦਾਦੀ ਨਹੀਂ ਹੈ, ਤੇ ਕੱਲ ਨੂੰ ਲੋਕੀ ਕੀ ਆਖਣਗੇ ਕਿ ਅਮਰਦਾਸ ਗੁਰੂ ਨੂੰ ਜਿਹੜਾ ਹੈ ਆਪਣੀ ਧੀ ਦੇ ਰਿਸ਼ਤੇ ਵਾਸਤੇ ਕੋਈ ਚੰਗਾ ਰਿਸ਼ਤਾ ਹੀ ਨਾ ਮਿਲਿਆ। ਮੈਂ ਬਹੁਤ ਵਾਰ ਘਟਨਾ ਨਾਲ ਸਾਂਝ ਪਾਈ ਹੈ, ਕਿਸੇ ਬੱਚੀ ਦਾ ਰਿਸ਼ਤਾ ਹੋਣ ਲੱਗਿਆ ਨਾ, ਕਿਸੇ ਲੜਕੀ ਦਾ ਰਿਸ਼ਤਾ ਹੋਣ ਲੱਗਿਆ, ਰਿਸ਼ਤਾ ਕਰਵਾ ਦਿੱਤਾ ਗਿਆ। ਵਿਚੋਲਾ ਆ ਕੇ ਕਹਿੰਦਾ ਪਰਿਵਾਰ ਵਾਲਿਆਂ ਨੂੰ, ਲੜਕੀ ਵਾਲਿਆਂ ਨੂੰ, ਕਹਿੰਦਾ ਰਿਸ਼ਤਾ ਤੇ ਤੁਹਾਡੀ ਬੱਚੀ ਦਾ ਮੈਂ ਕਰਵਾ ਦਿੱਤਾ ਹੈ, ਮੈਨੂੰ ਹੁਣ ਪਤਾ ਲੱਗਿਆ ਹੈ ਕਿ ਜਿਹਦੇ ਵੱਲ ਤੁਹਾਡੀ ਬੱਚੀ ਦਾ ਰਿਸ਼ਤਾ ਹੋਇਆ, ਨਾ ਤੇ ਉਹਦੇ ਕੋਲ ਵੱਡਾ ਘਰ ਹੈ, ਨਾ ਉਹਦੇ ਕੋਲ ਜਾਇਦਾਦ ਹੈ, ਨਾ ਉਹਦੇ ਕੋਲ ਵੱਡੀ ਗੱਡੀ ਹੈ, ਨਾ ਉਹਦੇ ਕੋਲ ਵੱਡਾ ਪੈਸਾ ਹੈ। ਜੇ ਤੁਸੀਂ ਚਾਹੋ ਅਸੀਂ ਕੁਝ ਦਿਨਾਂ ਵਿੱਚ ਰਿਸ਼ਤਾ ਵੇਖਾਂਗੇ, ਉਹੀ ਦਿਨਾਂ ਦੇ ਮਿੱਥੇ ਹੋਏ ਸਮੇਂ ਦੇ ਅੰਦਰ ਅਸੀਂ ਵਿਆਹ ਕਰਦੇ ਹਾਂ, ਕਿਸੇ ਨੂੰ ਪਤਾ ਨਾ ਲੱਗੇਗਾ। ਅਸਲੀ ਘਟਨਾ, ਰੀਅਲ, ਕਿਸੇ ਦੀ ਹੱਡ ਬੀਤੀ ਵਾਪਰੀ ਹੋਈ ਘਟਨਾ। ਤੇ ਉਹ ਲੜਕੀ ਆਖਦੀ ਹੈ, ਕਹਿੰਦੀ ਇਹ ਗੱਲਾਂ ਨੂੰ ਮੈਂ ਸੁਣ ਰਹੀ ਸੀ। ਮੈਂ ਕਿਹਾ ਅੰਕਲ ਜੀ ਤੁਸੀਂ ਸਤਿਕਾਰਯੋਗ ਹੋ, ਤੁਸੀਂ ਮੇਰੇ ਪਿਤਾ ਦੇ ਬਰਾਬਰ ਹੋ, ਤੁਹਾਡਾ ਸਤਿਕਾਰ ਕਰਦੀ ਹਾਂ, ਤੁਸੀਂ ਸਾਡੇ ਘਰ ਆਏ ਹੋ। ਮੈਂ ਮੰਨਦੀ ਹਾਂ ਤੇ ਨਾਮ ਜਿਹਦੇ ਨਾਲ ਮੇਰਾ ਰਿਸ਼ਤਾ ਹੋਇਆ ਹੈ, ਨਾ ਉਹਦੇ ਕੋਲ ਵੱਡੀ ਵੱਡੀ ਕਾਰ ਹੈ, ਨਾ ਉਹਦੇ ਕੋਲ ਵੱਡਾ ਘਰ ਹੈ, ਨਾ ਉਹਦੇ ਕੋਲ ਵੱਡਾ ਬਿਜ਼ਨਸ ਹੈ, ਨਾ ਤੇ ਮੈਂ ਵਿਆਹ ਕਰਾਉਣਾ ਹੈ ਵੱਡੇ ਘਰ ਦੇ ਨਾਲ, ਨਾ ਮੈਂ ਵਿਆਹ ਕਰਾਉਣਾ ਵੱਡੀ ਕਾਰ ਦੇ ਨਾਲ, ਨਾ ਮੈਂ ਵਿਆਹ ਕਰਾਉਣਾ ਵੱਡੇ ਬਿਜ਼ਨਸ ਦੇ ਨਾਲ। ਹੋ ਸਕਦਾ ਕਿ ਇਹ ਇਹ ਸਾਰੀਆਂ ਚੀਜ਼ਾਂ ਦਾ ਕਿਤੇ ਨਾ ਕਿਤੇ ਮੁੱਲ ਜਿਹੜਾ ਹੈ ਉਹ ਪੈ ਜਾਂਦਾ ਹੋਵੇ, ਪਰ ਜਿਹੜੀ ਉਹਦੇ ਕੋਲ ਚੀਜ਼ ਹੈ ਨਾ, ਉਹਦਾ ਕਦੇ ਮੁੱਲ ਪੈ ਨਹੀਂ ਸਕਦਾ। ਜਿਹੜੀ ਉਹਨੇ ਚੀਜ਼ ਸਾਂਭ ਕੇ ਰੱਖੀ ਹੈ, ਉਹਨੇ ਉਹ ਸਾਂਭ ਕੇ ਰੱਖਿਆ ਚੌਰ ਸਾਹਿਬ ਵਰਗਾ ਸੋਹਣਾ ਦਾੜਾ। ਤੇ ਮੈਂ ਦਾਅਵੇ ਨਾਲ ਕਹਿੰਦੀ ਹਾਂ, ਜਿਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵੱਲੋਂ ਮਿਲੀ ਹੋਈ ਇਹ ਸਿੱਖੀ ਨੂੰ ਸਾਂਭ ਕੇ ਰੱਖਿਆ ਹੈ ਨਾ, ਉਹ ਮੈਨੂੰ ਵੀ ਜ਼ਰੂਰ ਸਾਂਭ ਕੇ ਰੱਖੇਗਾ। ਜਿਹਨੇ ਇਹ ਕੇਸਾਂ ਨੂੰ ਸਾਂਭ ਕੇ ਰੱਖਿਆ, ਮੈਨੂੰ ਜ਼ਰੂਰ ਸਾਂਭ ਕੇ ਰੱਖੇਗਾ। ਕਰਮਾਂ ਵਾਲੇ ਨੇ ਉਹਨਾਂ ਦੇ ਮਾਂ ਪਿਓ ਜਿਨ੍ਹਾਂ ਨੇ ਐਸੇ ਬੱਚੇ ਨੂੰ ਜਨਮ ਦਿੱਤਾ ਹੈ, ਤੇ ਕਰਮਾਂ ਵਾਲੀਆਂ ਨੇ ਉਹ ਲੜਕੀਆਂ, ਕਰਮਾਂ ਵਾਲੀਆਂ ਨੇ ਉਹ ਭੈਣਾਂ ਜਿਨ੍ਹਾਂ ਦੇ ਪਤੀਆਂ ਨੇ ਇਬਾਦਤ ਦੀਆਂ ਮੋਹਰਾਂ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਉਹ ਦਾੜੇ ਵਾਸਤੇ ਸ਼ਬਦ ਵਰਤਦੀ ਹੈ। ਕਰਮਾਂ ਵਾਲੀਆਂ ਨੇ ਉਹ ਭੈਣਾਂ, ਕਰਮਾਂ ਵਾਲੀਆਂ ਨੇ ਉਹ ਬੱਚੀਆਂ ਜਿਨ੍ਹਾਂ ਦੇ ਪਤੀਆਂ ਨੇ ਇਬਾਦਤ ਦੀਆਂ ਮੋਹਰਾਂ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਤੇ ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਆਪਣੀ ਗੁਰਬਾਣੀ ਦੇ ਅੰਦਰੋਂ ਉਦਾਹਰਣ ਮੈਨੂੰ ਬੜੇ ਪਿਆਰ ਦੀ ਕਮਾਲ ਦੀ ਇਹ ਨਜ਼ਰ ਆਈ। ਗੁਰਦੇਵ ਪਾਤਸ਼ਾਹ ਕਹਿੰਦੇ ਉਹ ਸੁਹਾਗਣ ਲੜਕੀ ਦੇ ਨਾਲ ਦੋ ਸਹੇਲੀਆਂ ਦੀ ਗੱਲ ਹੁੰਦੀ ਹੈ, ਤੇ ਉਹ ਆਖਦੀ, ਸਖੀਓ ਸਹੇਲੜੀਓ ਮੇਰਾ ਪਿਰ ਵਣਜਾਰਾ ਰਾਮ, ਮੇਰਾ ਜਿਹੜਾ ਪ੍ਰਭੂ ਰੂਪੀ ਪਤੀ ਪ੍ਰਮਾਤਮਾ ਹੈ ਨਾ, ਉਹ ਬੜਾ ਵੱਡਾ ਵਣਜਾਰਾ ਹੈ। ਤੇ ਵਣਜਾਰੇ ਦਾ ਅਰਥ ਹੈ ਵਪਾਰੀ। ਗੁਰਦੇਵ ਆਪਣੀ ਬਾਣੀ ਦੇ ਅੰਦਰ ਬਹੁਤ ਥਾਵਾਂ ਦੇ ਉੱਤੇ ਵਣਜਾਰਾ ਸ਼ਬਦ ਵਰਤਦੇ ਹਨ। ਈਵਨ ਕਿ ਵਣਜਾਰਾ ਬਾਣੀ ਸਿਰਲੇਖ ਹੇਠ ਆਪ ਜੀ ਨੂੰ ਨਜ਼ਰ ਵੀ ਆਏਗੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ, ਜਿਹਦੇ 'ਚ ਮਾਲਕ ਕਹਿੰਦੇ ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ। ਤੁਸੀਂ ਵਣਜ ਕਰੋ ਤੇ ਉਸ ਵਸਤੂ ਦਾ, ਉਸ ਚੀਜ਼ ਦਾ ਵਪਾਰ ਕਰੋ ਜਿਹੜੀ ਤੁਹਾਡੀ ਜ਼ਿੰਦਗੀ ਦੇ ਅੰਦਰ ਕੰਮ ਆਏਗੀ।
ਐਸੀ ਵਸਤ ਵਸਾਈਏ ਤੈਸ ਜੈਸੀ ਨਿਭੈ ਨਾਲ, ਜਿਹੜੀ ਤੇਰੇ ਨਾਲ ਨਿਭੇਗੀ। ਤੇ ਪਾਤਸ਼ਾਹ ਕਹਿੰਦੇ ਜਿਹੜਾ ਮੇਰਾ ਪਤੀ ਵਣਜਾਰਾ ਹੈ, ਜੀਵ ਇਸਤਰੀ ਆਖਦੀ ਹੈ ਸਖੀਓ ਸੁਹੇਲੜੀਓ ਮੇਰਾ ਪਿਰ ਵਣਜਾਰਾ ਰਾਮ, ਐਸਾ ਵਣਜਾਰਾ ਹੈ, ਹਰ ਨਾਮੋ ਵਣੰਜੜਿਆ ਰਸ ਮੋਲ ਅਪਾਰਾ ਰਾਮ। ਜਿਸਨੇ ਉਸ ਪ੍ਰਭੂ ਰੂਪੀ ਪਰਮਾਤਮਾ ਦੇ ਨਾਮ ਦੇ ਧਨ ਨੂੰ, ਤੇ ਵਪਾਰ ਦੇ ਵਿੱਚ ਕੀ ਕਰਦਾ ਇਨਸਾਨ, ਥੋੜੀ ਚੀਜ਼ ਲੈ ਕੇ ਉਹਨੂੰ ਜ਼ਿਆਦਾ ਬਣਾਉਂਦਾ ਹੈ। ਇਨਸਾਨ ਵਪਾਰ ਦੇ ਉੱਤੇ ਪੈਸਾ ਲਗਾ ਕੇ ਉਹਦਾ ਡਬਲ ਕਰਦਾ ਹੈ, ਉਹਦਾ ਟ੍ਰਿਪਲ ਕਰਦਾ ਹੈ, ਉਹਦਾ ਦੋ ਗੁਣਾ ਕਰੇਗਾ, ਉਹਦਾ ਚਾਰ ਗੁਣਾ ਕਰੇਗਾ। ਤੇ ਗੁਰੂਦੇਵ ਕਹਿਣ ਲੱਗੇ ਹਰ ਨਾਮੋ ਵਣੰਜੜਿਆ, ਜਿਨ੍ਹਾਂ ਨੇ ਇਸ ਨਾਮ ਦੇ ਧਨ ਦਾ ਵਪਾਰ ਕੀਤਾ ਨਾ, ਜਿਨ੍ਹਾਂ ਨੇ ਵਣਜਿਆ, ਤੇ ਪਾਤਸ਼ਾਹ ਕਹਿਣ ਲੱਗੇ ਰਸ ਮੋਲ ਅਪਾਰਾ ਰਾਮ, ਉਹ ਇੰਨਾ ਅਮੀਰ ਹੋ ਗਿਆ, ਉਹਦੇ ਅੰਦਰ ਇੰਨੇ ਬੇਸ਼ੁਮਾਰ ਕੀਮਤੀ ਗੁਣ ਆ ਗਏ, ਤੇ ਮਾਲਕ ਆਖਣਗੇ ਮੋਲ ਅਪਾਰਾ ਰਾਮ, ਉਹਦਾ ਕਦੇ ਮੁੱਲ ਹੀ ਨਹੀਂ ਕਦੇ ਪਾਇਆ ਜਾ ਸਕਦਾ। ਮੋਲ ਅਮੋਲੋ, ਇੱਥੇ ਸ਼ਬਦ ਜਿਹੜਾ ਹੈ ਨਾ ਹਰ ਨਾਮੋ, ਨੰਨੇ ਨੂੰ ਕੰਨਾ, ਮੰਮੇ ਨੂੰ ਹੋੜਾ ਵੀ ਆਇਆ ਤੇ ਮੰਮੇ ਨੂੰ ਔਂਕੜ ਵੀ ਆਇਆ ਹੋਇਆ। ਜਦੋਂ ਗੁਰਬਾਣੀ ਨੂੰ ਪੜ੍ਹੋਗੇ, ਬਾਹਰ ਚਾਰਟ ਵੀ ਲਿਖਿਆ ਹੋਇਆ ਹੈ, ਜਦੋਂ ਵਰਣਮਾਲਾ ਦੇ ਅੱਖਰਾਂ ਨੂੰ ਪੜ੍ਹੋਗੇ ਨਾ, ਔਂਕੜ ਜਿਹੜੀ ਹੈ ਉਹਨੂੰ ਲਘੂ ਮਾਤਰਾ ਗਿਣਿਆ ਜਾਂਦਾ ਹੈ, ਹੋੜਾ ਜਿਹੜਾ ਹੈ ਉਹਨੂੰ ਦੀਰਘ ਮਾਤਰਾ ਗਿਣਿਆ ਜਾਂਦਾ ਹੈ। ਕਾਵਿ ਨੂੰ ਲਿਖਣ ਲੱਗਿਆਂ, ਕਾਵਿ ਨੂੰ ਜਦੋਂ ਲਿਖਿਆ ਜਾਂਦਾ ਉਹਦੇ ਵਿੱਚ ਮਾਤਰਾਵਾਂ ਦਾ ਜਿਹੜਾ ਹੈ ਉਹ ਖਿਆਲ ਰੱਖਿਆ ਜਾਂਦਾ ਹੈ। ਜਿਨ੍ਹਾਂ ਨੇ ਪੰਜਾਬੀ ਦੀ ਗ੍ਰਾਮਰ ਪੜ੍ਹੀ ਹੋਏਗੀ ਉਹਨਾਂ ਨੂੰ ਜ਼ਰੂਰ ਯਾਦ ਹੋਏਗਾ, ਜਦੋਂ ਐਸ ਵਨ ਜਾਂ ਐਸ ਲਿਖਿਆ ਜਾਂਦਾ, ਅੱਖਰਾਂ ਦੀ ਜਦੋਂ ਗਿਣਤੀ ਹੁੰਦੀ ਹੈ, ਹੋੜਾ ਜਿਹੜਾ ਹੈ ਉਹ ਵੱਡੀ ਮਾਤਰਾ ਹੈ, ਜਿਹੜਾ ਔਂਕੜ ਹੈ ਉਹ ਛੋਟੀ ਮਾਤਰਾ ਹੈ। ਤੇ ਕਾਵਿ ਦੇ ਬੋਲਾਂ ਨੂੰ ਉਸ ਪੰਕਤੀ ਵਿੱਚ ਆਏ ਹੋਏ ਸ਼ਬਦਾਂ ਦਾ ਜਿਹੜਾ ਗਿਣਤੀ ਹੈ ਮਾਤਰਾਵਾਂ ਦੀ ਉਹ ਬਰਾਬਰ ਰੱਖਣ ਵਾਸਤੇ ਪਾਤਸ਼ਾਹ ਨੇ ਉਹਦੇ ਨਾਲ ਔਂਕੜ ਜਾਂ ਹੋੜਾ ਸ਼ਬਦ ਜਿਹੜਾ ਹੈ ਉਚਾਰਨ ਲਿਖ ਦਿੱਤਾ, ਕਿਉਂਕਿ ਉਹਦੇ ਜਿਹੜਾ ਉਹਦਾ ਅੱਖਰਾਂ ਦਾ ਜਿਹੜਾ ਮੇਲ ਹੈ, ਸੁਮੇਲ ਹੈ, ਉਹ ਬਰਾਬਰਤਾ ਦੇ ਨਾਲ ਬਣਿਆ ਰਹੇ। ਅਸਲੀ ਸ਼ਬਦ ਨਾਮ ਹੈ। ਜਦੋਂ ਹੋੜਾ ਅਤੇ ਔਂਕੜ ਜਿਹੜਾ ਹੈ ਉਹ ਪਹਿਲੇ ਅੱਖਰਾਂ ਦੇ ਨਾਲ ਆ ਜਾਏ ਉਦੋਂ ਔਂਕੜ ਉਚਾਰਨ ਹੋਏਗਾ, ਜਦੋਂ ਆਖਰੀ ਅੱਖਰਾਂ ਦੇ ਨਾਲ ਆਏ ਉਦੋਂ ਹੋੜਾ ਉਚਾਰਨ ਹੋਏਗਾ। ਅਸਲ ਰੂਪ ਦੇ ਗਲਤ ਉਚਾਰਨ, ਅਸਲ ਰੂਪ ਹੋਏ ਨਾ, ਅਸਲ ਰੂਪ ਨਾਮ ਹੈ ਤੇ ਨਾਮ ਦੇ ਮੰਮੇ ਨੂੰ ਔਂਕੜ ਆਈ ਹੈ, ਨਾਲ ਹੋੜਾ ਆਇਆ, ਔਂਕੜ ਦਾ ਉਚਾਰਨ ਨਹੀਂ ਹੋ ਸਕਦਾ, ਉਹਦੇ ਅਸਲ ਰੂਪ ਤੋਂ ਉਲਟ ਉਚਾਰਨ ਹੋਏਗਾ। ਉੱਥੇ ਅੱਖਰਾਂ ਦਾ ਜਿਹੜਾ ਸੁਮੇਲ ਹੈ ਬਰਾਬਰ ਰਹੇਗਾ। ਪਾਤਸ਼ਾਹ ਇੱਥੇ ਬਖਸ਼ਿਸ਼ ਕਰਨ ਲੱਗੇ ਹਰ ਨਾਮੋ ਹੋੜਾ ਉਚਾਰਨ ਕਰਕੇ ਹਰ ਨਾਮੋ ਵਣੰਜੜਿਆ, ਉਹਨਾਂ ਨੇ ਪ੍ਰਭੂ ਰੂਪੀ ਪਰਮਾਤਮਾ ਦੇ ਨਾਮ ਦਾ ਵਪਾਰ ਕਰ ਲਿਆ। ਵਣੰਜੜਿਆ ਰਸ ਮੋਲ ਅਪਾਰਾ ਰਾਮ ਮੋਲ ਅਮੋਲੋ ਸੱਚ ਘਰ ਢੋਲੋ। ਢੋਲ ਸ਼ਬਦ ਵੀ ਜਿਹੜਾ ਹੈ ਉਹ ਪਤੀ ਵਾਸਤੇ ਵਰਤਿਆ ਜਾਂਦਾ ਹੈ। ਗੁਰਦੇਵ ਪਾਤਸ਼ਾਹ ਇੱਥੇ ਬਖਸ਼ਿਸ਼ ਕਰਨ ਲੱਗੇ ਮੋਲ ਅਮੋਲੋ, ਜਿਹੜਾ ਉਹ ਅਮੋਲ ਹੈ ਜਿਹਦਾ ਕਦੇ ਮੁੱਲ ਹੀ ਨਹੀਂ ਪਾਇਆ ਜਾ ਸਕਦਾ। ਸੱਚ ਘਰ ਢੋਲੋ ਪ੍ਰਭ ਭਾਵੇ ਤਾਂ ਮੁੰਦ ਭਲੀ। ਪਾਤਸ਼ਾਹ ਕਹਿੰਦੇ ਬੇਅੰਤ ਗੁਣਾਂ ਵਾਲੀ ਉਹ ਜੀਵ ਇਸਤਰੀ ਜਿਹੜੀ ਹੈ ਹੋ ਜਾਂਦੀ ਹੈ, ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਉਸ ਇਸਤਰੀ ਨੂੰ ਪ੍ਰਭੂ, ਉਹ ਇਸਤਰੀ ਜਿਹੜੀ ਹੈ, ਉਹ ਜੀਵ ਇਸਤਰੀ ਜਿਹੜੀ ਹੈ, ਮਾਨੋ ਕਿ ਉਹ ਮਨੁੱਖ ਜਿਹੜਾ ਹੈ ਜਿਹਦੇ ਅੰਦਰ ਪ੍ਰਭੂ ਰੂਪੀ ਪ੍ਰਮਾਤਮਾ ਦੀ ਇਹ ਅੰਸ਼ ਵਸ ਰਹੀ ਹੈ, ਉਹ ਮਨੁੱਖ ਗੁਰਦੇਵ ਕਹਿੰਦੇ ਉਸ ਪ੍ਰਮਾਤਮਾ ਨੂੰ ਪਿਆਰਾ ਲੱਗਣ ਲੱਗ ਜਾਂਦਾ। ਕਿਉਂ? ਕਿਉਂਕਿ ਆਪਣੇ ਉਹ ਖਸਮ ਦੇ ਹੁਕਮ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਹੈ। ਗੁਰਬਾਣੀ ਦੇ ਅੰਦਰ ਪਾਤਸ਼ਾਹ ਨੇ ਬੜਾ ਵੱਡਾ ਨੁਕਤਾ ਸਮਝ ਕੇ ਸਮਝਾਉਣ ਵਾਸਤੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ। ਗੁਰਦੇਵ ਕਹਿਣ ਲੱਗੇ, ਕਿਸੇ ਸੁਹਾਗਣ ਨੂੰ ਪੁੱਛਿਆ ਗਿਆ ਕਿ ਜਦੋਂ ਤੇਰੇ ਮੈਂ ਪਤੀ ਦੇ ਨਾਲ ਪਿਆਰ ਨੂੰ ਦੇਖਦੀ ਹਾਂ, ਜੋ ਤੂੰ ਕਹਿੰਦੀ ਹੈ ਹਰੇਕ ਤੇਰੀ ਗੱਲ ਨੂੰ ਮੰਨਦਾ ਹੈ, ਐਸਾ ਤੇਰੇ ਕੋਲ ਕਿਹੜਾ ਮੰਤਰ ਹੈ, ਐਸਾ ਤੇਰੇ ਕੋਲ ਕਿਹੜਾ ਬੋਲ ਹੈ ਜੋ ਤੂੰ ਉਹ ਬੋਲ ਬੋਲ ਦਵੇਂ ਤੇ ਉਹ ਤੇਰੇ ਕਹੇ ਦੇ ਉੱਤੇ ਆਖੇ ਲੱਗ ਜਾਂਦਾ ਹੈ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਸੁਹਾਗਣ ਨੂੰ ਪੁੱਛਿਆ ਜਾਏ ਤੇਰੇ ਕੋਲ ਐਸਾ ਗੁਣ ਕਿਹੜਾ ਜਿਹਦੇ ਨਾਲ ਤੇਰਾ ਪ੍ਰਭੂ, ਤੇਰਾ ਪਤੀ ਜਿਹੜਾ ਉਹ ਤੇਰੇ ਕਹਿਣੇ ਵਿੱਚ ਹੈ, ਤੁਸੀਂ ਰਾਵਿਆ ਕਿੰਨੀ ਗੁਣੀ। ਤੇ ਗੁਰਦੇਵ ਪਾਤਸ਼ਾਹ ਫਿਰ ਉੱਥੇ ਬਖਸ਼ਿਸ਼ ਕਰਦੇ ਨੇ ਉੱਤਰ ਦੇ ਕੇ, ਕਹਿੰਦੇ ਸਹਿਜ ਸੰਤੋਖ ਸ਼ਿੰਗਾਰੀਆ ਮਿੱਠਾ ਬੋਲਣੀ। ਕਹਿੰਦੇ ਸਭ ਤੋਂ ਪਹਿਲਾਂ ਆਪਣੇ ਅੰਦਰ ਤੂੰ ਸ਼ਿੰਗਾਰ ਪੈਦਾ ਕਰਨਾ ਚਾਹੁੰਦੀ ਹੈ ਨਾ, ਤੇ ਸਹਿਜ ਦਾ ਸ਼ਿੰਗਾਰ ਪੈਦਾ ਕਰ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਨਾ, ਜਿਹੜਾ ਇਨਸਾਨ ਘਰ ਨੂੰ ਚਲਾਉਣ ਵਾਸਤੇ ਪੂਰੇ ਦਿਨ ਦੇ ਮਿਹਨਤ ਕਰਨ ਵਾਸਤੇ ਬਾਹਰ ਜਾਏ ਨਾ, ਪਤਾ ਨਹੀਂ ਪੂਰੇ ਦਿਨ ਦੀ ਮਿਹਨਤ ਦੇ ਵਿੱਚ ਪਾਤਸ਼ਾਹ ਨਿੱਕੇ ਨਿੱਕੇ ਨੁਕਤੇ ਜਿਹੜੇ ਨੇ ਸਾਡੇ ਪਰਿਵਾਰਕ ਰਿਸ਼ਤਿਆਂ ਨੂੰ ਸਾਂਭਣ ਵਾਸਤੇ ਗੁਰਦੇਵ ਨੇ ਬਖਸ਼ਿਸ਼ ਕੀਤੇ ਨੇ। ਕੱਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਇਸ ਵਾਸਤੇ ਨਹੀਂ ਕਿ ਗੋਲਕ ਚ ਰੁਪਈਆ ਪਾਇਆ ਤੇ ਮੱਥਾ ਟੇਕ ਕੇ ਤੇ ਪਾਤਸ਼ਾਹ ਹੁਣ ਗੱਡੀ ਦੇ ਦੇ, ਗੋਲਕ ਚ ਪਾਏ ਦਸ ਰੁਪਏ ਤੇ ਪਾਤਸ਼ਾਹ ਹੁਣ ਤੂੰ ਘਰ ਦੇ ਦੇ। ਗੁਰਦੇਵ ਦੀ ਬਾਣੀ ਨੂੰ ਪੜ੍ਹ ਕੇ ਦੇਖੀਏ, ਬੜੇ ਕਮਾਲ ਦੇ ਨੁਕਤੇ ਪਾਤਸ਼ਾਹ ਨੇ ਇਸ ਬਾਣੀ ਅੰਦਰ ਬਖਸ਼ਿਸ਼ ਕੀਤੇ ਹੋਏ ਨੇ। ਭਾਈ ਗੁਰਦਾਸ ਜੀ ਨੇ ਬੜੀ ਪਿਆਰੀ ਉਦਾਹਰਨ ਲਿਖੀ ਨਾ, ਤੇ ਉਹਨਾਂ ਦੀ ਰਚਨਾ ਨੂੰ ਪੜ੍ਹੀਏ ਨਾ, ਬੜੀ ਕਿਰਪਾ ਵਰਤਾਉਂਦੇ ਨੇ। ਕਈ ਉਦਾਹਰਨਾਂ ਦੇ ਕੇ ਆਪਣੀ ਗੁਰਮਤ ਨੂੰ ਉਹਨਾਂ ਉਦਾਹਰਨਾਂ ਦੇ ਰਾਹੀਂ ਜਿਹੜਾ ਸਪਸ਼ਟ ਕਰ ਦਿੰਦੇ ਨੇ। ਪਹਿਲੀ ਉਦਾਹਰਨ ਦਿੰਦੇ ਨੇ, ਕਹਿੰਦੇ ਸਮੁੰਦਰ ਦੇ ਵਿੱਚ ਪਾਣੀ ਬਹੁਤ ਹੈ, ਡੂੰਘਾ ਬਹੁਤ ਹੈ, ਅੱਜ ਵੀ ਰਿਸਰਚਾਂ ਹੋ ਰਹੀਆਂ ਨੇ ਸਮੁੰਦਰ ਦੀ ਡੂੰਘਾਈ ਦੇ ਉੱਤੇ। ਕਹਿੰਦੇ ਜਦੋਂ ਕੋਈ ਸਮੁੰਦਰ ਦੇ ਕੰਢੇ ਦੇ ਉੱਤੇ ਤੁਰਿਆ ਫਿਰੇ, ਉਹ ਵੱਧ ਤੋਂ ਵੱਧ ਠੰਡੀ ਹਵਾ ਦਾ ਦ੍ਰਿਸ਼ ਨੂੰ ਮਾਣ ਸਕਦਾ ਹੈ, ਠੰਡੀ ਹਵਾ ਨੂੰ ਮਾਣ ਸਕਦਾ ਹੈ, ਪਾਣੀ ਦੀਆਂ ਲਹਿਰਾਂ ਨੂੰ ਮਾਣ ਸਕਦਾ ਹੈ। ਕਿਨਾਰੇ ਕਿਨਾਰੇ ਤੁਰ ਕੇ ਵਾਪਸ ਆ ਕੇ ਘਰ ਨੂੰ ਆ ਜਾਏਗਾ। ਉਹ ਕੁਝ ਕੁ ਸਮੇਂ ਵਾਸਤੇ ਉਹਦਾ ਮਾਣਿਆ ਹੋਇਆ ਜਿਹੜਾ ਹੈ ਉਹ ਦ੍ਰਿਸ਼ ਹੈ। ਪਰ ਜਿਹੜੇ ਸਮੁੰਦਰ ਵਿੱਚ ਮਰਜੀਵੜੇ ਜਾਂਦੇ ਨੇ, ਉਹਦੇ ਚੋਂ ਨੀਲ ਕੱਢਦੇ ਨੇ, ਉਹਦੇ ਚੋਂ ਉਹਦੇ ਚੋਂ ਮੋਤੀ ਕੱਢਦੇ ਨੇ, ਉਹ 'ਚ ਐਸੇ ਬੇਅੰਤ ਬੇਸ਼ੁਮਾਰ ਕੀਮਤੀ ਜਿਹੜੇ ਨੇ ਉਹ ਚੋਂ ਪਦਾਰਥ ਕੱਢਦੇ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਨੂੰ ਪਾਉਣ ਵਾਸਤੇ ਚੁੱਭੀ ਮਾਰਨੀ ਪੈਂਦੀ ਹੈ। ਦੂਸਰੀ ਉਦਾਹਰਨ ਦਿੰਦੇ ਨੇ, ਕਹਿੰਦੇ ਪਰਬਤਾਂ ਦੇ ਉੱਤੇ, ਪਹਾੜਾਂ ਦੇ ਉੱਤੇ ਹਰੇਕ ਕੋਈ ਸੈਰ ਸਪਾਟਾ ਕਰਨ ਵਾਸਤੇ ਜਾਂਦਾ ਹੈ। ਬੜੇ ਲੋਕ ਜਾਂਦੇ ਨੇ ਪਹਾੜਾਂ ਦੇ ਉੱਤੇ ਘੁੰਮ ਫਿਰ ਕੇ ਤਸਵੀਰਾਂ ਖਿਚਾ ਕੇ ਅੱਜ ਅਸੀਂ ਵਾਪਸ ਆ ਜਾਂਦੇ ਹਾਂ। ਪਰ ਜਦੋਂ ਉਹ ਕੋਈ ਐਸਾ ਖਜ਼ਾਨਾ ਨੂੰ ਖੋਦਣ ਵਾਲਾ, ਪਹਾੜਾਂ ਨੂੰ ਖੋਦਣ ਵਾਲਾ ਜਦੋਂ ਕੋਈ ਐਸਾ ਉੱਥੇ ਜਾਂਦਾ, ਉਹਨੂੰ ਪਤਾ ਲੱਗਦਾ ਕਿ ਇਸ ਪਹਾੜਾਂ ਦੇ ਵਿੱਚ ਆਹ ਆਹ ਜਿਹੜੀਆਂ ਧਾਤਾਂ ਨੇ ਪਈਆਂ ਹੋਈਆਂ ਨੇ ਜੋ ਇਨਸਾਨ ਨੂੰ ਅਮੀਰ ਬਣਾ ਦੇਣਗੀਆਂ। ਉਹ ਆਪ ਵੀ ਅਮੀਰ ਬਣਦਾ, ਦੂਜੇ ਸਾਹਮਣੇ ਵਾਲੇ ਨੂੰ ਅਮੀਰ ਬਣਾ ਦਿੰਦਾ ਹੈ। ਤੀਸਰੀ ਉਦਾਹਰਨ ਦਿੰਦੇ, ਕਹਿੰਦੇ ਜੰਗਲਾਂ ਦੇ ਵਿੱਚ ਇਨਸਾਨ ਜਾਂਦਾ ਹੈ, ਵੱਧ ਤੋਂ ਵੱਧ ਫਰੂਟ ਨੂੰ ਲੈ ਕੇ ਆ ਜਾਏਗਾ ਜਾਂ ਵੱਧ ਤੋਂ ਵੱਧ ਥੋੜਾ ਬਹੁਤਾ ਸੈਰ ਸਪਾਟਾ ਜੰਗਲਾਂ ਦੇ ਵੱਲ ਵੇਖ ਕੇ ਕਰਕੇ ਆ ਜਾਏਗਾ। ਪਰ ਕਹਿੰਦੇ ਜਿਹੜਾ ਉਹ ਬੂਟੀਆਂ ਨੂੰ, ਉਹ ਪੌਦਿਆਂ ਦੀ ਜਾਣ ਪਛਾਣ ਕਰਨ ਵਾਲਾ ਹੋਏਗਾ ਨਾ, ਅੱਜ ਵੀ ਆਯੁਰਵੈਦਿਕ ਤਰੀਕੇ ਦੇ ਨਾਲ ਇਲਾਜ ਨੂੰ ਕੀਤਾ ਜਾਂਦਾ, ਜਿਹੜੇ ਜੜੀ ਬੂਟੀਆਂ ਦੀ ਪਹਿਚਾਣ ਰੱਖਦੇ ਨੇ। ਜੰਗਲਾਂ ਦੇ ਵਿੱਚ ਜਾ ਕੇ ਬੂਟੀਆਂ ਦੇ ਉੱਤੇ ਜਿਨ੍ਹਾਂ ਨੂੰ ਇਹ ਗਿਆਨ ਹੁੰਦਾ, ਉਹ ਬੂਟੀਆਂ ਨੂੰ ਇਕੱਠਿਆਂ ਕਰਦਾ, ਉਹਦੀ ਦਵਾਈ ਬਣਾਉਂਦਾ, ਆਪ ਵੀ ਇਲਾਜ ਆਪਣਾ ਕਰਾਉਂਦਾ ਹੈ, ਦੂਜਿਆਂ ਦਾ ਭਲਾ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਫਿਰ ਉਹ ਉਦਾਹਰਨ ਦਿੰਦੇ ਨੇ ਬਾਣੀ ਦੇ ਵਿੱਚ ਇਸ ਪਾਵਨ ਸ਼ਬਦਾਂ ਦੀ। ਕਹਿੰਦੇ ਗੁਰਸਿੱਖ ਆਉਂਦਾ ਹੈ, ਆ ਕੇ ਇਸ ਪਾਵਨ ਗ੍ਰੰਥ ਦੀਆਂ ਪਰਿਕਰਮਾ ਕਰਦਾ ਹੈ, ਕੁਝ ਕੁ ਸਮੇਂ ਵਾਸਤੇ ਆਪਣੀ ਸੁਣਾਉਂਦਾ, ਜਦੋਂ ਗੁਰੂ ਕਹਿਣ ਲੱਗਦਾ ਤੇ ਆਪਣੇ ਘਰ ਨੂੰ ਚਲਿਆ ਜਾਂਦਾ ਹੈ। ਅਰਦਾਸ ਕਰਦੇ ਆ ਨਾ ਆਪਾਂ, ਆਪਣੀ ਅਰਦਾਸ ਕਰਕੇ ਬੇਨਤੀ ਕਰਕੇ ਗੁਰੂ ਸਾਹਿਬ ਨੂੰ ਸੁਣਾ ਦਿੱਤੀ। ਹੁਣ ਗੁਰੂ ਆਪਣਾ ਹੁਕਮ ਬਖਸ਼ਿਸ਼ ਕਰਨ ਲੱਗਾ ਸੀ, ਘਰ ਨੂੰ ਤੁਰ ਪਏ। ਕਹਿੰਦੇ ਇਹੀ ਇਨਸਾਨ ਦੀ ਉਦਾਹਰਨ ਹੈ। ਪਰ ਜਿਹੜਾ ਜਿਹੜਾ ਇਨਸਾਨ, ਜਿਹੜਾ ਗੁਰਸਿੱਖ ਇਸ ਪਾਵਨ ਗ੍ਰੰਥ ਦੇ ਵਿੱਚ ਜਾ ਕੇ ਚੁੱਭੀ ਲਗਾ ਲੈਂਦਾ, ਜੋਈ ਜੋਈ ਖੋਜੇ ਸੋਈ ਸੋਈ ਨਿਭ ਜਾਵਹੀ, ਜਿਹੜਾ ਜਿਹੜਾ ਇਸ ਚੁੱਭੀ ਮਾਰਦਾ ਉਹਨੂੰ ਬੜਾ ਕੁਝ ਧਨ ਹਾਸਲ ਹੋ ਜਾਂਦਾ ਹੈ। ਮੈਂ ਬੇਨਤੀ ਕਰ ਰਿਹਾ ਸੀ, ਭਗਤ ਸਾਹਿਬ ਨੂੰ ਕੋਈ ਪੁੱਛਦਾ ਹੈ, ਕਹਿੰਦੇ ਸੁਹਾਗਣ ਨੂੰ ਪੁੱਛਿਆ ਜਾਏ ਕਿ ਤੇਰੇ ਕੋਲ ਐਸਾ ਕਿਹੜਾ ਗੁਣ ਹੈ ਜਿਹਦੇ ਨਾਲ ਤੂੰ ਆਪਣੇ ਰਿਸ਼ਤੇ ਨੂੰ ਬੜਾ ਬਰਕਰਾਰ ਰੱਖਿਆ ਹੈ, ਪਤੀ ਤੇਰੀ ਬੜੀ ਮੰਨਦਾ ਹੈ, ਤੁਹਾਡਾ ਦੋਵਾਂ ਦਾ ਆਪਸੀ ਪਿਆਰ ਬੜਾ ਹੈ। ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ, ਤੂੰ ਕਿਹੜੇ ਗੁਣਾਂ ਨਾਲ ਰਾਵਿਆ ਹੈ? ਤੇ ਅੱਗੋਂ ਉਹ ਜਵਾਬ ਦਿੰਦੀ ਹੈ, ਸਹਿਜ, ਮੇਰੇ ਅੰਦਰ ਸਹਿਜ ਹੈ।
ਮੇਰਾ ਪਤੀ ਸਾਰੇ ਦਿਨ ਵਾਸਤੇ ਘਰੋਂ ਕਮਾਉਣ ਵਾਸਤੇ, ਰੋਟੀ ਵਾਸਤੇ ਘਰੋਂ ਬਾਹਰ ਨਿਕਲਦਾ ਹੈ। ਜਦੋਂ ਆਇਆ ਹੋਇਆ ਕਿਤੇ ਥੋੜੇ ਕੁ ਸਮੇਂ ਵਾਸਤੇ ਮੈਨੂੰ ਕਿਤੇ ਉੱਚੇ ਬੋਲ ਵਿੱਚ ਵੀ ਬੋਲ ਦਿੰਦਾ ਹੈ ਨਾ, ਤੇ ਮੈਂ ਆਪਣੇ ਅੰਦਰ ਸਹਿਜ ਭਰ ਦਿੰਦੀ ਹਾਂ, ਮੈਂ ਉਲਟਾ ਜਵਾਬ ਨਹੀਂ ਉਹਨੂੰ ਦਿੰਦੀ। ਅੱਜ ਸਾਡੇ ਬਹੁਤੇ ਰਿਸ਼ਤੇ ਜਿਹੜੇ ਹਨ, ਇਸ ਕਰਕੇ ਅਸੀਂ ਕੁਇਕਲੀ ਫੈਸਲੇ ਲੈਂਦੇ ਹਾਂ। ਫਲਾਣੇ ਨੇ ਮੈਨੂੰ ਇੰਨੀ ਗੱਲ ਕਹੀ ਹੈ, ਚੁੱਕ ਕੇ ਉਸੇ ਵੇਲੇ ਪੇਕੇ ਮਾਇਕੇ ਦੇ ਵਿੱਚ ਫੋਨ ਕਰ ਦੇਣਾ, ਮੈਨੂੰ ਆਹ ਕਿਹਾ ਜਾਂਦਾ ਹੈ, ਮੈਨੂੰ ਆਹ ਬੋਲਿਆ ਗਿਆ ਹੈ, ਮੈਨੂੰ ਆਹ ਸ਼ਬਦ ਬੋਲੇ ਗਏ ਨੇ, ਮੈਂ ਰਵਾਂਗੀ ਨਹੀਂ ਇਸ ਇਨਸਾਨ ਦੇ ਨਾਲ। ਬਹੁਤ ਕੁਝ ਸ਼ੇਅਰ ਕਰਦੇ ਹੋ, ਕਿਤੇ ਐਸੀਆਂ ਵੀਡੀਓਜ਼ ਵੀ ਕਦੇ ਸ਼ੇਅਰ ਕਰਿਆ ਕਰੋ ਆਪਣੇ ਬੱਚਿਆਂ ਦੇ ਘਰ ਨੂੰ, ਰਿਸ਼ਤਿਆਂ ਨੂੰ ਬਚਾਉਣ ਵਾਸਤੇ। ਪਤੀ ਮਾੜਾ ਜਿਹਾ ਝਿੜਕਦਾ ਹੈ, ਫਟਾਫਟ ਮਾਇਕੇ ਦੇ ਵਿੱਚ ਫੋਨ ਲਗਾ ਦਿੱਤਾ, ਬਾਪੂ ਮੈਂ ਇਹਦੇ ਨਾਲ ਰਵਾਂਗੀ ਨਹੀਂ ਅੱਜ ਤੋਂ ਬਾਅਦ, ਅੱਜ ਇਹਨੇ ਨੌਕਰੀ ਦੇ ਉੱਤੋਂ ਆਏ ਨੇ, ਮੈਨੂੰ ਉੱਚੀ ਬੋਲ ਚ ਬੋਲਿਆ, ਮੇਰੇ ਕੋਲ ਦੋ ਸ਼ਬਦ ਵੱਧ ਬੋਲੇ ਗਏ, ਮੇਰੇ ਤੇ ਹੱਥ ਵੀ ਚੁੱਕਿਆ, ਇਹਦੇ ਨਾਲ ਅੱਜ ਤੋਂ ਬਾਅਦ ਰਵਾਂਗੀ ਨਹੀਂ, ਮੈਂ ਵਾਪਸ ਆਪਣੇ ਪੇਕੇ ਪਰਿਵਾਰ ਵਿੱਚ ਆਉਣਾ। ਬਾਪੂ ਅੱਗੋਂ ਕਹਿੰਦਾ ਕਹਿੰਦਾ ਠੀਕ ਹੈ ਤੂੰ ਰੋ ਨਾ, ਤੈਨੂੰ ਆਪਣੇ ਮੈਂ ਪਰਿਵਾਰ ਚ ਲੈ ਆਵਾਂਗਾ। ਕਹਿੰਦੇ ਮੈਨੂੰ ਡਿਵੋਰਸ ਚਾਹੀਦਾ ਹੈ, ਮੈਨੂੰ ਤਲਾਕ ਚਾਹੀਦਾ ਹੈ। ਕਹਿੰਦਾ ਮੈਂ ਤਲਾਕ ਵੀ ਦਵਾ ਦਿਆਂਗਾ, ਮੈਂ ਅੱਜ ਤੋਂ ਬਾਅਦ ਰਵਾਂਗੀ ਨਹੀਂ ਇਸ ਇਨਸਾਨ ਦੇ ਨਾਲ। ਤੇਰਾ ਤੀਸਰੀ ਗੱਲ ਕਹਿਣ ਲੱਗਿਆ, ਕਹਿੰਦਾ ਤੇਰੇ ਕੋਲ ਹੁਣ ਇੱਕ ਗੱਲ ਦਾ ਜਵਾਬ ਹੈ, ਤੂੰ ਇਸ ਗੱਲ ਦੀ ਕੀ ਗਰੰਟੀ ਲੈਂਦੀ ਹੈ ਕਿ ਜਿਹੜਾ ਵਰ ਤੇਰੇ ਲਈ ਅੱਗੇ ਲੱਭਿਆ ਜਾਏਗਾ ਉਹ ਤੈਨੂੰ ਕਦੇ ਉੱਚੀ ਆਵਾਜ਼ 'ਚ ਕਦੇ ਬੋਲੇਗਾ ਨਹੀਂ, ਹੋਈ ਹੋਈ ਕਿਸੇ ਸੁਣੀ ਤੋਂ ਵੱਧ ਤੇ ਬਾਅਦ ਤੇਰੇ ਉੱਤੇ ਕੋਈ ਹੱਥ ਨਹੀਂ ਕਦੇ ਚੱਕੇਗਾ, ਕਿ ਫਿਰ ਵੀ ਆਪਣੇ ਆਪ ਦੇ ਰਿਸ਼ਤੇ ਨੂੰ ਖਤਮ ਕਰ ਦੇਂਗੀ? ਜਵਾਬ ਨਹੀਂ। ਹੁਣ ਦੱਸੋ ਆਹ ਚੀਜ਼ ਦੀ ਵਿਆਖਿਆ ਕਦੇ ਆਨੰਦ ਕਾਰਜਾਂ ਦੇ ਉੱਤੇ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਅਸੀਂ ਤੇ ਫਟਾਫਟ ਕਹਿੰਦੇ ਭਾਈ ਸਾਹਿਬ ਆਹ ਰੁਮਾਲਾ ਸਾਹਿਬ ਪਿਆ ਹੈ, ਆਹ ਬਰਾਤ ਆ ਗਈ ਹੈ, ਫਟਾਫਟ ਆਨੰਦ ਕਾਰਜ ਕਰ ਦੋ, ਅਰਦਾਸ ਕਰਕੇ ਘਰ ਨੂੰ ਚੱਲੀਏ। ਡੀਜੇ ਲਗਾ ਕੇ ਭੰਗੜੇ ਪਾਈ ਜਾਣੇ, ਚਾਰ ਦਿਨ ਪੱਕੀਆਂ ਤੇ ਖਾ ਲਈਏ ਨਾ। ਖੁਸ਼ੀ ਉਦੋਂ ਮਨਾਈ ਜਾਂਦੀ ਹੈ ਜਦੋਂ ਨਿਪੁੰਨਤਾ ਹਾਸਲ ਹੋ ਜਾਏ, ਅਧੂਰੀ ਚੀਜ਼ ਦੇ ਉੱਤੇ ਖੁਸ਼ੀਆਂ ਮਨਾਈ ਗਏ। ਤੇ ਬਹੁਤ ਸਾਰੇ ਤੁਹਾਨੂੰ ਐਸੇ ਕੇਸ ਵੀ ਮਿਲਣਗੇ, ਵਿਆਹ ਹੋਇਆਂ ਨੂੰ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਦਿਨ ਹੋਏ ਹੁੰਦੇ ਨੇ, ਮਹੀਨਾ ਮਹੀਨਾ ਹੋਇਆ ਹੁੰਦਾ, ਡਾਈਵੋਰਸ ਦੇ ਕੇਸ ਜਿਹੜੇ ਨੇ ਉਹ ਅਦਾਲਤਾਂ ਚ ਲੱਗ ਵੀ ਜਾਂਦੇ ਨੇ। ਐਸੀਆਂ ਐਸੀਆਂ ਪੰਕਤੀਆਂ ਦੀ ਵਿਆਖਿਆ ਨਹੀਂ ਹੋਣੀ ਚਾਹੀਦੀ ਕਦੇ ਆਨੰਦ ਕਾਰਜਾਂ ਦੇ ਉੱਤੇ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ, ਤੇ ਅੱਗੇ ਜਵਾਬ ਦਿੰਦੀ ਹੈ ਸਹਿਜ ਸੰਤੋਖ ਸ਼ਿੰਗਾਰੀਆ। ਮੈਂ ਬਾਹਰੀ ਤੌਰ ਦੇ ਉੱਤੇ ਸ਼ਿੰਗਾਰ ਨਹੀਂ ਲਗਾਉਂਦੀ, ਮੇਰੇ ਅੰਦਰ ਸਹਿਜ ਹੈ, ਸੰਤੋਖ ਹੈ। ਸਹਿਜ ਸੰਤੋਖ ਸ਼ਿੰਗਾਰੀਆ ਮਿੱਠਾ ਬੋਲਣੀ। ਬਹੁਤੇ ਸਾਰੇ ਸਾਡੇ ਝਗੜੇ ਜਿਹੜੇ ਹਨ ਉਹ ਆਪਣੇ ਆਪ ਹੱਲ ਹੋ ਜਾਂਦੇ ਹਨ ਜਦੋਂ ਅਸੀਂ ਪਿਆਰ ਦੇ ਨਾਲ ਦੋ ਬੋਲ ਬੋਲ ਲਈਏ।
ਇਨਸਾਨ ਦਾ ਵਧਿਆ ਹੋਇਆ ਪਾਰਾ ਜਿਹੜਾ ਆਪਣੇ ਆਪ ਥੱਲੇ ਡਿੱਗ ਜਾਂਦਾ ਹੈ। ਸਹਿਜ ਸੰਤੋਖ ਸ਼ਿੰਗਾਰੀਆ ਮਿੱਠਾ ਬੋਲਣੀ। ਤੇ ਪਾਤਸ਼ਾਹ ਕਹਿਣ ਲੱਗੇ, ਮੋਲ ਅਮੋਲੋ ਸੱਚ ਕਰ ਢੋਲੋ, ਪ੍ਰਭ ਆਵੇ ਤਾਂ ਮੁੰਦ ਭਲੀ। ਜਿਹੜੀ ਫਿਰ ਕਹਿਣੇ ਵਿੱਚ ਹੋ ਜਾਂਦੀ ਹੈ, ਪਾਤਸ਼ਾਹ ਕਹਿੰਦੇ ਉਹ ਪ੍ਰਭੂ ਰੂਪੀ ਪਰਮਾਤਮਾ ਨੂੰ ਫਿਰ ਜਿਹੜੀ ਹੈ ਭਲੀ ਲੱਗਣ ਲੱਗ ਜਾਂਦੀ ਹੈ। ਇਸੇ ਉਦਾਹਰਨ ਨੂੰ ਆਪਣੀ ਜ਼ਿੰਦਗੀ ਦੇ ਉੱਤੇ ਢੁਕਾ ਕੇ ਦੇਖੀਏ। ਮਹਾਰਾਜ ਪਾਤਸ਼ਾਹ, ਤੂੰ ਜ਼ਿੰਦਗੀ ਦੇ ਅੰਦਰ ਮੈਨੂੰ ਸੁੱਖ ਵੀ ਦਿੰਦਾ ਹੈ, ਤੂੰ ਜ਼ਿੰਦਗੀ ਦੇ ਅੰਦਰ ਮੈਨੂੰ ਧੀਆਂ ਪੁੱਤਰਾਂ ਦੀ ਦਾਤ ਵੀ ਦਿੱਤੀ ਹੈ, ਤੂੰ ਜ਼ਿੰਦਗੀ ਦੇ ਅੰਦਰ ਮੈਨੂੰ ਇਹ ਕੰਮਕਾਰ ਵੀ ਦਿੱਤਾ ਹੈ। ਤੇ ਮਹਾਰਾਜ ਪਾਤਸ਼ਾਹ, ਜੇ ਜ਼ਿੰਦਗੀ ਦੇ ਅੰਦਰ ਚੱਲਦਿਆਂ ਹੋਇਆਂ ਕਿਤੇ ਇੱਕ ਦੁੱਖ ਮੈਨੂੰ ਮਿਲ ਗਿਆ ਤੇ ਮੈਂ ਤੇਰੇ ਨਾਲ ਫਟਾਫਟ ਲੜ ਪੈਂਦਾ ਹਾਂ, ਮੈਂ ਫਟਾਫਟ ਤੇਰੇ ਨਾਲ ਝਗੜਾ ਕਰ ਲੈਂਦਾ ਕਿ ਰੱਬਾ ਤੈਨੂੰ ਫੈਸਲੇ ਕਰਨੇ ਨਹੀਂ ਆਉਂਦੇ ਜ਼ਿੰਦਗੀ ਦੇ, ਮੇਰਾ ਤੇਰੇ ਨਾਲੋਂ ਇਕਰਾਰਨਾਮਾ ਟੁੱਟਿਆ। ਬਹੁਤੇ ਸਾਡੇ 'ਚ ਇਹ ਵੀ ਲੋਕ ਹੋਣਗੇ ਕਿ ਫਟਾਫਟ ਰੱਬਾ ਅੱਜ ਤੋਂ ਬਾਅਦ ਮੈਂ ਕਦੇ ਪਾਠ ਨਹੀਂ ਕਰਾਂਗਾ, ਅੱਜ ਤੋਂ ਬਾਅਦ ਮੈਂ ਗੁਰੂ ਘਰ ਨਹੀਂ ਜਾਵਾਂਗਾ, ਅੱਜ ਤੋਂ ਬਾਅਦ ਮੈਂ ਤੇਰੇ ਨਾਮ ਨੂੰ ਨਹੀਂ ਲਵਾਂਗਾ, ਕਿਉਂ ਤੂੰ ਮੇਰੇ ਨਾਲ ਮਾੜਾ ਕੀਤਾ ਹੈ। ਤੇ ਗੁਰਦੇਵ ਕਹਿਣ ਲੱਗੇ, ਫਿਰ ਐਸੇ ਲੋਕ ਜਿਹੜੇ ਨੇ ਨਾ ਉਹ ਦੂਜੇ ਧਰਮ ਵਾਲੇ ਪਾਸੇ ਚਲੇ ਜਾਣਗੇ, ਦਰਗਾਹਾਂ ਦੇ ਉੱਤੇ, ਬਾਬਿਆਂ ਦੇ ਉੱਤੇ, ਮਜ਼ਾਰਾਂ ਦੇ ਉੱਤੇ ਐਸੇ ਇੱਕ ਬੇਅੰਤ ਬਾਬੇ ਦੇਖ ਕੇ ਉਹਨੂੰ ਪੂਜਣਾ ਸ਼ੁਰੂ ਕਰ ਦੇਣਗੇ। ਜੇ ਉਹ ਬਾਬੇ ਦੇ ਚੱਲਦਿਆਂ ਹੋਇਆਂ ਜਦੋਂ ਕੋਈ ਵੀਜ਼ਾ ਲਗਾਉਣ ਵਾਸਤੇ ਜਾਂਦੇ ਆ, ਪਾਸਪੋਰਟ ਤੇ ਲਿਖ ਦਿੱਤਾ, ਜੇ ਉਹ ਬਾਬੇ ਦੇ ਕਿਹਾ ਕਿਤੇ ਪਾਸਪੋਰਟ ਦੇ ਉੱਤੇ ਸਾਈਨ ਕਰਕੇ ਲਿਖ ਕੇ ਜੇ ਵੀਜ਼ਾ ਨਾ ਲੱਗਿਆ ਫਿਰ ਫਿਰ ਨਵਾਂ ਬਾਬਾ ਲੱਭਾਂਗੇ। ਪਾਤਸ਼ਾਹ ਨੇ ਸੁਹਾਗਣ ਦੀ ਉਦਾਹਰਨ ਦਿੱਤੀ ਹੈ ਨਾ। ਸੁਹਾਗਣ ਕੌਣ ਹੈ? ਸੁਹਾਗਣ ਉਹ ਹੈ ਜੋ ਇੱਕ ਪਤੀ ਦੇ ਨਾਲ ਰਹਿੰਦੀ ਹੈ। ਜਿਹਦੇ ਇੱਕ ਤੋਂ ਵੱਧ ਪਤੀ ਹੋਣ, ਪਾਤਸ਼ਾਹ ਨੇ ਉਹਨੂੰ ਦੁਹਾਗਣ ਲਿਖਿਆ ਹੈ। ਗੁਰਦੇਵ ਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਮਾਲਕ ਆਖਣ ਲੱਗੇ ਉਹ ਸੁਹਾਗਣ ਨਹੀਂ, ਉਹਦੇ ਸੁਹਾਗਣ ਵਾਲੇ ਗੁਣ ਨਹੀਂ। ਅਸੀਂ ਪਤਾ ਨਹੀਂ ਕਿੰਨੇ ਪ੍ਰਭੂ, ਕਿੰਨੇ ਪਰਮਾਤਮਾ ਬਣਾ ਕੇ ਰੱਬ ਦੇ ਸ਼ਰੀਕ ਬਣਾ ਕੇ ਸਾਹਮਣੇ ਆ ਕੇ ਪੇਸ਼ ਕਰ ਦਿੱਤੇ। ਗੁਰਦੇਵ ਬਖਸ਼ਿਸ਼ ਕਰਦੇ ਨੇ ਫਿਰ ਬਾਣੀ ਦੇ ਅੰਦਰ। ਮਾਲਕ ਕਹਿਣ ਲੱਗੇ, ਮੋਲ ਅਮੋਲੋ ਸੱਚ ਘਰ ਢੋਲੋ, ਪ੍ਰਭ ਆਵੇ ਤਾਂ ਮੁੰਦ ਭਲੀ, ਉਹ ਭਲੀ ਲੱਗਦੀ ਹੈ। ਇੱਕ ਸੰਗ ਹਰ ਕੈ ਕਰੇ ਰਲੀਆਂ, ਹਮ ਪੁਕਾਰੀ ਦਰ ਖਲੀ। ਜਿਹੜੀਆਂ ਐਸੀਆਂ ਜੀਵ ਇਸਤਰੀਆਂ ਦੇ ਪਿਆਰ ਨੂੰ ਦੇਖਿਆ ਜਾਂਦਾ ਹੈ, ਜਿਹੜੀਆਂ ਰੱਬ ਰੱਬੀ ਹੁਕਮ ਦੇ ਵਿੱਚ ਰਹਿ ਕੇ ਰਲੀਆਂ ਰਹਿੰਦੀਆਂ ਨੇ, ਮਹਾਰਾਜ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਵੇਖ ਕੇ ਮੇਰੇ ਅੰਦਰ ਆਨੰਦ ਪੈਦਾ ਹੁੰਦਾ ਹੈ। ਜਿਹਨੂੰ ਪੰਚਮ ਗੁਰਦੇਵ ਮਹਾਰਾਜ ਪਾਤਸ਼ਾਹ ਕਹਿੰਦੇ ਨੇ ਕਿ ਕੋਈ ਜਨ ਹਰ ਸਿਉ ਦੇਵੈ ਜ਼ੋਰ। ਮੈਂ ਵੀ ਆਪਣੇ ਪ੍ਰਭੂ ਨੂੰ ਮਿਲਣਾ ਚਾਹੁੰਦੀ ਹਾਂ, ਮੇਰਾ ਵੀ ਇਸ ਤਰ੍ਹਾਂ ਪਿਆਰ ਬਣ ਜਾਏ, ਸਾਡੇ ਰਿਸ਼ਤੇ ਵੀ ਇਸ ਤਰ੍ਹਾਂ ਬਰਕਰਾਰ ਰਹਿ ਜਾਣ। ਤੇ ਗੁਰਦੇਵ ਕਹਿਣ ਲੱਗੇ, ਕਰਨ ਕਾਰਨ ਸਮਰੱਥ ਸ਼੍ਰੀ ਧਰ। ਪਰ ਇੱਕੋ ਹੀ ਇਹ ਤਰੀਕਾ ਹੈ, ਇੱਕੋ ਹੀ ਇਹ ਪਾਤਸ਼ਾਹ ਕਹਿੰਦੇ ਹੱਲ ਹੈ।
ਉਹੀ ਪ੍ਰਭੂ ਰੂਪੀ ਪਰਮਾਤਮਾ ਕਰਨ ਕਾਰਨ ਸਮਰੱਥ ਸ਼੍ਰੀ ਤਰ ਆਪ ਕਾਰਜ ਸਾਰੇ, ਉਹ ਆਪੇ ਇਹ ਕਾਰਜਾਂ ਨੂੰ ਸਵਾਰ ਦਿੰਦਾ ਹੈ, ਸਫਲ ਕਰ ਦਿੰਦਾ। ਨਾਨਕ ਨਦਰੀ ਧਨ ਸੁਹਾਗਨ ਸ਼ਬਦ ਅਬ ਸਧਾਰੇ। ਮਹਾਰਾਜ ਕਹਿੰਦੇ ਜੀਵ ਇਸਤਰੀ ਪ੍ਰਭੂ ਦੀ ਮਿਹਰ ਦੀ ਨਿਗਾਹ ਹੁੰਦੀ ਹੈ, ਜਿਸ ਜੀਵ ਇਸਤਰੀ ਦੇ ਉੱਤੇ ਉਹ ਭਾਗਾਂ ਵਾਲੀ ਹੋ ਜਾਂਦੀ ਹੈ ਤੇ ਮਾਲਕ ਆਖਣ ਲੱਗੇ ਉਹ ਸਦਾ ਪ੍ਰਭੂ ਉਹਦੀ ਜਿੰਦ ਨੂੰ ਸਹਾਰਾ ਦੇਈ ਰੱਖਦਾ ਹੈ। ਪਾਤਸ਼ਾਹ ਕਹਿੰਦੇ ਹਮ ਘਰ ਸਾਚਾ ਸੋਹਿਲੜਾ, ਮੇਰੇ ਹਿਰਦੇ ਰੂਪੀ ਘਰ ਵਿੱਚ ਪ੍ਰਭੂ ਰੂਪੀ ਪਰਮਾਤਮਾ ਦਾ ਸੋਹਿਲਾ। ਸੋਹਿਲਾ ਦਾ ਅਰਥ ਹੈ ਖੁਸ਼ੀ ਦੇ ਗੀਤ, ਸੋਹਿਲੇ ਗਾਉਣੇ। ਪਾਤਸ਼ਾਹ ਕਹਿੰਦੇ ਹਮ ਘਰ ਸਾਚਾ ਸੋਹਿਲੜਾ ਪ੍ਰਭ ਆਇੜੈ ਮੀਤਾ ਰਾਮ। ਮੈਂ ਹੁਣ ਖੁਸ਼ੀ ਦੇ ਗੀਤ ਗਾਉਂਦਾ ਹਾਂ। ਜਿਵੇਂ ਗੁਰਬਾਣੀ ਦੇ ਅੰਦਰ ਪੜ੍ਹਦੇ ਨਾ, ਆਵੋ ਸੱਜਣਾ ਹਉ ਦੇਖਾ ਦਰਸ਼ਨ ਤੇਰਾ ਰਾਮ। ਪਾਤਸ਼ਾਹ ਤੇ ਖੁਸ਼ੀ ਦੇ ਗੀਤ ਗਾਉਂਦੇ ਨੇ ਕਿ ਮੈਨੂੰ ਹਿਰਦੇ ਰੂਪੀ ਘਰ ਵਿੱਚ ਪ੍ਰਭੂ ਰੂਪੀ ਪਰਮਾਤਮਾ ਨਜ਼ਰ ਆ ਗਿਆ। ਮਹਾਰਾਜ ਕਹਿੰਦੇ ਹਮ ਘਰ ਸਾਚਾ ਸੋਹਿਲੜਾ ਪ੍ਰਭ ਆਇੜੇ ਮੀਤਾ ਰਾਮ। ਮੇਰੇ ਹਿਰਦੇ ਰੂਪੀ ਘਰ ਵਿੱਚ ਪ੍ਰਭੂ ਰੂਪੀ ਪਰਮਾਤਮਾ ਨੇ ਆ ਕੇ ਵਾਸਾ ਕਰ ਲਿਆ। ਰਾਵੇ ਰੰਗ ਰਾਤੜਿਆ ਮਨ ਲੀਅੜਾ ਦੀਤਾ ਰਾਮ। ਪਾਤਸ਼ਾਹ ਕਹਿਣ ਲੱਗੇ ਉਹ ਪ੍ਰਭੂ ਉਹਨਾਂ ਜੀਵਾਂ ਨੂੰ ਮਿਲ ਪੈਂਦਾ ਹੈ ਜੋ ਪ੍ਰੇਮ ਰੰਗ ਰੰਗ ਵਿੱਚ ਰੰਗੇ ਰਹਿੰਦੇ ਨੇ, ਉਹ ਆਪਣਾ ਮਨ ਉਸ ਪ੍ਰਭੂ ਦੇ ਹਵਾਲੇ ਕਰ ਦਿੰਦੇ ਨੇ ਤੇ ਪਾਤਸ਼ਾਹ ਕਹਿੰਦੇ ਉਹ ਸਦਾ ਨਾਮ ਰੂਪੀ ਪਰਮਾਤਮਾ ਦੇ ਗੁਣਾਂ ਨੂੰ ਹਾਸਲ ਕਰ ਲੈਂਦੇ ਨੇ। ਉਸ ਪਰਮਾਤਮਾ ਨੂੰ ਪਾਉਣ ਲੱਗਿਆ ਪਾਤਸ਼ਾਹ ਕਹਿੰਦੇ ਤੈਨੂੰ ਇੱਕੋ ਚੀਜ਼ ਪਰਮਾਤਮਾ ਨੂੰ ਦੇਣੀ ਪਏਗੀ, ਬਹੁਤੀਆਂ ਚੀਜ਼ਾਂ ਨਹੀਂ। ਅਸੀਂ ਬਹੁਤੀਆਂ ਚੀਜ਼ਾਂ ਆ ਕੇ ਰੱਬ ਨੂੰ ਭੇਟ ਕਰ ਦਿੰਦੇ ਆ ਨਾ, ਜਾਂ ਅਸੀਂ ਸ਼ਬਦ ਵਰਤਦੇ, ਮੈਂ ਰੱਬ ਨੂੰ ਗੁਰੂ ਘਰ ਦੇ ਵਿੱਚ ਮੰਦਰ ਵਿੱਚ ਫਲਾਣੀ ਚੀਜ਼ ਦਾਨ ਕਰਕੇ ਆਇਆ। ਯਾਦ ਰੱਖਣਾ, ਇੱਕ ਗੱਲ ਯਾਦ ਰੱਖਿਓ, ਦਾਨ ਹਮੇਸ਼ਾ ਆਪਣੇ ਤੋਂ ਛੋਟੇ ਨੂੰ ਕੀਤਾ ਜਾਂਦਾ ਹੈ, ਆਪਣੇ ਤੋਂ ਵੱਡੇ ਨੂੰ ਹਮੇਸ਼ਾ ਭੇਟਾ ਕੀਤੀ ਜਾਂਦੀ ਹੈ। ਉਹ ਸਵੀਕਾਰ ਕਰਦਾ ਕਿ ਨਹੀਂ ਕਰਦਾ, ਉਹ ਵੱਡੇ ਦੇ ਉੱਤੇ ਡਿਪੈਂਡ ਹੈ। ਇਹੀ ਉਦਾਹਰਨ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੂੰ ਬਹਾਦਰ ਸ਼ਾਹ ਮਿਲਣ ਵਾਸਤੇ ਆਇਆ। ਜਦੋਂ ਬਹਾਦਰ ਸ਼ਾਹ ਮਿਲਣ ਵਾਸਤੇ ਆਇਆ ਤੇ ਉਹਨੇ ਇੱਕ ਆ ਕੇ ਹੀਰਾ ਆ ਕੇ ਗੁਰੂ ਸਾਹਿਬ ਨੂੰ ਭੇਟ ਕਰ ਦਿੱਤਾ, ਜਿੱਥੇ ਬਾਕੀ ਸੰਗਤਾਂ ਭੇਟਾਵਾਂ ਲੈ ਕੇ ਆ ਰਹੀਆਂ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਉਹਨਾਂ ਭੇਟਾਵਾਂ ਨੂੰ ਦੇਖਦੇ ਸਨ। ਬਹਾਦਰ ਸ਼ਾਹ ਸਮੇਂ ਦਾ ਬਾਦਸ਼ਾਹ, ਉਹ ਮਿਲਣ ਵਾਸਤੇ ਆਇਆ ਤੇ ਪਾਤਸ਼ਾਹ ਨੇ ਹੀਰੇ ਨੂੰ ਵੇਖਿਆ ਨਹੀਂ। ਮਹਾਰਾਜ ਨੇ ਹੀਰਾ ਚੁੱਕਿਆ ਤੇ ਹੀਰਾ ਚੁੱਕ ਕੇ ਗੋਦਾਵਰੀ ਵਿੱਚ ਸੁੱਟ ਦਿੱਤਾ। ਜਦੋਂ ਹੀਰੇ ਨੂੰ ਗੋਦਾਵਰੀ ਵਿੱਚ ਸੁੱਟਿਆ, ਬਹਾਦਰ ਸ਼ਾਹ ਕਹਿਣ ਲੱਗਿਆ, ਕਹਿੰਦਾ ਪਾਤਸ਼ਾਹ ਤੁਹਾਨੂੰ ਪਤਾ ਹੈ ਤੁਸੀਂ ਕੀ ਸੁੱਟਿਆ? ਮਹਾਰਾਜ ਕਹਿੰਦੇ ਪਤਾ ਹੀਰਾ। ਪਾਤਸ਼ਾਹ ਕਹਿੰਦੇ ਸੁੱਟ ਦਿੱਤਾ। ਪਾਤਸ਼ਾਹ ਭੇਟ ਕੀਤਾ ਸੀ। ਮਹਾਰਾਜ ਕਹਿੰਦੇ ਤੂੰ ਕੀਤਾ ਨਹੀਂ।
ਜਦੋਂ ਕਿਸੇ ਨੂੰ ਆ ਕੇ ਚੀਜ਼ ਭੇਟ ਕਰਦੀ ਫਿਰ ਉਹਦੇ ਤੇ ਹੱਕ ਨਹੀਂ ਰਹਿੰਦਾ, ਉਹ ਉਹਦੀ ਹੋ ਜਾਂਦੀ ਹੈ ਜਿਹਨੂੰ ਆ ਕੇ ਭੇਟ ਕਰ ਦਿੱਤਾ। ਤੂੰ ਮੈਨੂੰ ਭੇਟ ਕਰ ਦਿੱਤਾ, ਮੈਂ ਸੁੱਟ ਦਿੱਤਾ, ਹੁਣ ਉਹਨੂੰ ਮੈਂ ਰੱਖਾਂ ਆਪਣੇ ਕੋਲ ਨਾ ਰੱਖਾਂ, ਇਹ ਤਾਂ ਹੁਣ ਮੇਰੀ ਚੀਜ਼ ਹੋ ਗਈ ਨਾ। ਤੂੰ ਭੇਟ ਨਹੀਂ ਕੀਤਾ, ਤੂੰ ਭੇਟ ਕਰਕੇ ਵੀ ਤੂੰ ਆਪਣੇ ਆਪ ਕੋ ਰੱਖਿਆ ਕਿ ਇਹ ਮੇਰਾ ਸੀ। ਅਸੀਂ ਗੁਰੂ ਦੇ ਅੱਗੇ ਆ ਕੇ ਆਪਣੀ ਚੀਜ਼ ਨੂੰ ਭੇਟ ਕਰ ਦਈਏ, ਕੋਈ ਰੁਮਾਲਾ ਸਾਹਿਬ ਦੇ ਦਈਏ, ਕਿ ਅਸੀਂ ਗੁਰਦੁਆਰਾ ਸਾਹਿਬ ਵਿਖੇ ਕੋਈ ਚੀਜ਼, ਮੰਦਿਰ ਵਿੱਚ ਕੋਈ ਚੀਜ਼, ਧਾਰਮਿਕ ਸਥਾਨ ਦੇ ਸਾਂਝੇ ਸਥਾਨ ਦੇ ਉੱਤੇ ਅਸੀਂ ਆ ਕੇ ਆਪਣੀ ਚੀਜ਼ ਨੂੰ ਭੇਟ ਕਰ ਦਈਏ, ਸਾਡੇ ਮਨ ਦੇ ਵਿੱਚ ਹੁੰਦੀ ਹੈ ਮੇਰੀ ਅੱਜ ਚੀਜ਼ ਲੱਗੀ ਨਹੀਂ, ਅੱਜ ਮੇਰੀ ਚੀਜ਼ ਨੂੰ ਸਾਹਮਣੇ ਲਗਾਇਆ ਨਹੀਂ ਗਿਆ। ਜਾਂ ਅਸੀਂ ਭੇਟ ਕਰ ਦਿੱਤੀ, ਉਹ ਚੀਜ਼ ਜਿਹੜੀ ਹੈ ਟਿਕੀ ਹੋਈ ਹੈ, ਆਉਂਦਾ ਜਾਂਦਾ ਦੇਖਦਾ ਆ ਜਿਹੜੀ ਫਲਾਣੇ ਧਾਰਮਿਕ ਸਥਾਨ ਦੇ ਉੱਤੇ ਚੀਜ਼ ਹੈ ਨਾ, ਇਹ ਮੇਰੀ ਭੇਟ ਕੀਤੀ ਹੋਈ ਹੈ, ਮੈਂ ਅਰਪਣ ਕੀਤੀ ਹੈ। ਅਸੀਂ ਦੇ ਕੇ ਵੀ ਜਿਹੜੇ ਅਸੀਂ ਭੇਟ ਨਹੀਂ ਕਰਦੇ। ਮਹਾਰਾਜ ਕਹਿੰਦੇ ਇੱਕ ਚੀਜ਼ ਭੇਟ ਕਰਨੀ ਪਏਗੀ, ਉਹ ਹੈ ਤੈਨੂੰ ਆਪਣਾ ਮਨ, ਜਿਹੜੇ ਤੇਰੇ ਇਸ ਸੰਕਲਪ ਤੇ ਵਿਕਲਪ ਪੈਦਾ ਹੁੰਦੇ ਨੇ, ਜਿਹੜੇ ਤੇਰੀਆਂ ਇਹ ਤ੍ਰਿਸ਼ਨਾਵਾਂ ਪੈਦਾ ਹੁੰਦੀਆਂ ਨੇ। ਮਹਾਰਾਜ ਕਹਿੰਦੇ ਰਾਵੇ ਰੰਗ ਰਾਤੜਿਆ, ਉਹ ਪ੍ਰਭੂ ਦੇ ਰੰਗ 'ਚ ਰੱਤੇ ਰਹਿੰਦੇ ਨੇ। ਮਨ ਲੀਅੜਾ ਦੀਤਾ, ਤੇ ਪਾਤਸ਼ਾਹ ਕਹਿੰਦੇ ਮੈਂ ਆਪਣੇ ਮਨ ਨੂੰ ਦੇ ਦਿੱਤਾ। ਜਿਹੜੇ ਆਪਣੇ ਮਨ ਨੂੰ ਦੇ ਦਿੰਦੇ ਨੇ ਉਸ ਪ੍ਰਮਾਤਮਾ ਨੇ ਮੈਨੂੰ ਨਾਮ ਦੇ ਦਿੱਤਾ। ਆਪਣਾ ਮਨ ਦੀਆ ਹਰ ਵਰ ਲਿਆ, ਆਪਣਾ ਮਨ ਦੇ ਦਿੱਤਾ ਤੇ ਵਰ ਲੈ ਲਿਆ। ਜਿਉ ਭਾਵੇ ਤਿਉ ਰਾਵੇ, ਜਿਵੇਂ ਪ੍ਰਮਾਤਮਾ ਭਾਉਂਦਾ ਹੈ ਉਹ ਪ੍ਰਮਾਤਮਾ ਉਹਨੂੰ ਉਹ ਜਿਵੇਂ ਉਹ ਪ੍ਰਮਾਤਮਾ ਨੂੰ ਭਾਉਂਦਾ ਹੈ ਉਸ ਤਰ੍ਹਾਂ ਉਹ ਦੇ ਦਿੰਦਾ ਹੈ। ਤਨ ਮਨ ਪਿਰ ਆਗੈ ਸ਼ਬਦ ਸੁਭਾਗੇ ਕਰ ਅੰਮ੍ਰਿਤ ਫਲ ਪਾਵੇ, ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਪ੍ਰਾਪਤ ਹੋ ਗਿਆ। ਬੁੱਧ ਪਾਠ ਨਾ ਪਾਈਐ ਬਹੁ ਚਤੁਰਾਈਏ, ਪਾਤਸ਼ਾਹ ਕਹਿੰਦੇ ਤੂੰ ਪਾਠਾਂ ਦਾ ਕੇਵਲ ਰਟਨ ਕਰਕੇ ਇਹ ਪ੍ਰਮਾਤਮਾ ਨੂੰ ਚਤੁਰਾਈਆਂ ਦੇ ਨਾਲ ਨਹੀਂ ਪਾ ਸਕਦਾ। ਭਾਏ ਮਿਲੈ ਮਨ ਭਾਣੇ, ਭਾਉ ਦੇ ਨਾਲ, ਪਿਆਰ ਦੇ ਨਾਲ ਪ੍ਰਭੂ ਮਿਲਦਾ ਹੈ। ਨਾਨਕ ਠਾਕੁਰ ਮੀਤ ਹਮਾਰੇ ਹਮ ਨਾਹੀ ਲੋਕਾਣੇ, ਨਾਨਕ ਆਖਦਾ ਮੇਰੇ ਠਾਕੁਰ ਮੇਰੇ ਮਿੱਤਰ ਮਿਹਰ ਕਰ, ਮੈਨੂੰ ਆਪਣਾ ਬਣਾਈ ਰੱਖ, ਮੈਂ ਤੇਥੋਂ ਬਿਨਾਂ ਕਿਸੇ ਹੋਰ ਥਾਂ ਦੇ ਉੱਤੇ ਜਾ ਕੇ ਮੁਹਤਾਜੀ ਨਹੀਂ ਕਰਾਂਗਾ, ਕਿਸੇ ਹੋਰ ਥਾਂ ਦੇ ਉੱਤੇ ਜਾ ਕੇ ਮੈਂ ਇਹ ਗੁਲਾਮ ਨਹੀਂ ਬਣਾਂਗਾ, ਮੈਂ ਤੇਰਾ ਹੋ ਕੇ ਰਹਾਂਗਾ। ਪਾਤਸ਼ਾਹ ਮਿਹਰਮਤ ਕਰਨ ਜੀ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।